ਹਾਂਜੀ, ਪਿਓਰ ਕਾਟਨ ਦਾ ਸ਼ਰਟ ਰਹੇਗਾ, ਢਾਈ ਮੀਟਰ ਇਸ ਦੇ ਨਾਲ ਬਾਟਮ ਰਹੇਗੀ ਸੌਫਟ ਕਾਟਨ ਦੀ। ਕੋਟਾ ਡੋਰੀਆ ਦਾ ਸੌਫਟ ਆਪਣੇ ਕੋਲ ਫੋਰ ਸਾਈਡ ਪੱਟੀ ਵਾਲਾ ਦੁਪੱਟਾ ਰਹੇਗਾ। ਇੱਕ ਹਜ਼ਾਰ ਅੱਸੀ ਵਿੱਚ ਬਾਈ ਕਰ ਸਕਦੇ ਹੋ। ਇਹ ਆਪਣੇ ਕੋਲ ਸ਼ਰਟ ਐਂਡ ਬਾਟਮ ਰਹੇਗੇ, ਮੈਚਿੰਗ ਸੂਟ ਰਹਿਣਗੇ ਵਿਦਆਊਟ ਦੁਪੱਟਾ। ਇਹਨਾਂ ਦੀ ਆਪਣੀ ਡਿਮਾਂਡ ਆ ਰਹੀ ਸੀਗੀ ਤੇ ਇਸ ਕਰਕੇ ਆਪਾਂ ਵੀਡੀਓ ਬਣਾ ਕੇ ਪਾ ਰਹੇ ਹਾਂ। ਆਪਾਂ ਇਹ ਜੋ ਸ਼ਰਟ ਲੈ ਕੇ ਆਏ ਆ, ਮੈਚਿੰਗ ਰਹੇਗੀ ਖੀਨ ਖਾਬ, ਪਿਓਰ ਖੀਨ ਖਾਬ ਬਨਾਰਸੀ ਬਰੋਕਟ ਦੇ ਵਿੱਚ। ਢਾਈ ਮੀਟਰ ਸ਼ਰਟ ਰਹੇਗੀ, ਢਾਈ ਮੀਟਰ ਬਾਟਮ ਰਹੇਗੀ, ਬਾਟਮ ਪਿਓਰ ਕਰੇਪ ਦੀ ਰਹੇਗੀ। ਉੱਨੀ ਸੌ ਨੜਿੰਨਵੇਂ ਦੇ ਵਿੱਚ ਤੁਸੀਂ ਇਹ ਬਾਈ ਕਰ ਸਕਦੇ ਹੋ। ਇਹਨਾਂ ਦੇ ਵਿੱਚ ਸਾਰੇ ਪ੍ਰਿੰਟ ਕਲਰ ਅਵੇਲੇਬਲ ਨੇ। ਇਹ ਪਾਰਟੀ ਵੇਅਰ ਸੂਟ ਨੇ, ਇਹਨਾਂ ਦਾ ਪ੍ਰਾਈਸ ਬਹੁਤ ਘਟ ਗਿਆ ਹੈ। ਲੈਸ ਤੇ ਇਹ ਆਪਣੇ ਕੋਲ ਆਏ ਹੋਏ ਨੇ। ਤੁਸੀਂ ਇਹਨਾਂ ਨੂੰ ਬਾਈ ਕਰਨਾ ਚਾਹੁੰਦੇ ਹੋ ਤਾਂ WhatsApp number ਆਪਣਾ ਮੈਂਸ਼ਨ ਆ ਦਿੱਤੇ ਹੋਏ WhatsApp number ਤੇ ਸਕਰੀਨਸ਼ਾਟ ਸੈਂਡ ਕਰਕੇ ਤੁਸੀਂ ਆਪਣਾ ਸੂਟ ਬੁੱਕ ਕਰਵਾ ਸਕਦੇ ਹੋ। ਕਾਟਨ ਦੇ ਸੂਟ ਰਹਿਣਗੇ, pure cotton, ਢਾਈ ਮੀਟਰ ਸ਼ਰਟ, ਸ਼ਰਟ ਤੇ ਤੁਹਾਨੂੰ ਵਰਕ ਮਿਲੇਗਾ, ਇੱਕ ਓਪਨ ਪਿਕਅਪ ਐਡ ਕੀਤੀ ਹੋਈ ਹੈ। ਢਾਈ metre contrast bottom contrast bottom ਰਹੇਗੀ, ਬਾਟਮ ਤੇ ਵਰਕ, ਮਲਮਲ ਕਾਟਨ ਦਾ ਢਾਈ ਮੀਟਰ ਦੁਪੱਟਾ ਇੱਕ ਹਜ਼ਾਰ ਪੰਜਾਹ ਵਿੱਚ ਬਾਈ ਕਰ ਸਕਦੇ ਹੋ। ਢਾਈ ਮੀਟਰ ਮਸਲੀਨ ਕਾਟਨ ਦਾ ਸ਼ਰਟ ਰਹੇਗਾ, ਬਾਟਮ ਢਾਈ ਮੀਟਰ, ਦੁਪੱਟਾ ਸਵਾ ਦੋ ਮੀਟਰ ਰਹੇਗਾ, ਨੌਂ ਸੌ ਪੰਜਾਹ ਵਿੱਚ ਬਾਈ ਕਰ ਸਕਦੇ। ਗਲਾਸ ਟਿਸ਼ੂ ਪੰਜ ਮੀਟਰ ਸੂਟ ਰਹੇਗਾ, ਤੁਸੀਂ ਇਸ ਤੇ ਵਰਕ ਕਰਵਾ ਸਕਦੇ ਹੋ, ਤਿੰਨ ਸੌ ਨੜਿੰਨਵੇਂ ਵਿੱਚ ਬਾਈ ਕਰ ਸਕਦੇ ਹੋ। ਇਹ ਆਪਣੇ ਕੋਲ ਪੰਜ metre digital printed linen cotton suit ਰਹਿਣਗੇ। ਦੋ ਸੂਟ ਤੁਹਾਨੂੰ ਛੇ ਸੌ ਚ ਮਿਲ ਜਾਣਗੇ। ਦਸ ਮੀਟਰ ਤੁਹਾਨੂੰ ਪੂਰਾ ਟੋਟਲ ਮਿਲੇਗਾ ਛੇ ਸੌ ਦੇ ਵਿੱਚ। ਇਹਨਾਂ ਨੂੰ ਵੀ ਤੁਸੀਂ ਬਾਈ ਕਰ ਸਕਦੇ ਹੋ, ਇਹ ਗਰਮੀਆਂ ਦੇ ਲਈ ਨੇ। ਪ੍ਰਿੰਟ ਬਹੁਤ ਪਿਆਰੇ ਆਏ ਹੋਏ ਨੇ ਇਹਨਾਂ ਦੇ ਵਿੱਚ। ਇਹ ਆਪਾਂ ਆਨੰਦ ਕਾਰਜ ਲਈ ਸੂਟ ਲੈ ਕੇ ਆਏ ਹਾਂ। ਪੰਜ ਮੀਟਰ ਨੈਚੁਰਲ ਕਰੇਪ ਦਾ ਸੂਟ ਰਹੇਗਾ, ਦਬਕਾ ਵਰਕ ਰਹੇਗਾ, ਫਰਕਾਬਾਦੀ ਇਹ ਸੂਟ ਆ। ਬਾਜ਼ੂ ਤੇ ਵਰਕ ਰਹੇਗਾ, ਫੁੱਲ ਹੈਵੀ ਬਾਜ਼ੂ ਰਹੇਗੀ, ਬਾਟਮ ਵੀ ਫੁੱਲ ਹੈਵੀ ਰਹੇਗੀ, ਚਨੂਨ ਦਾ ਨਾਲ ਦੁਪੱਟਾ ਮਿਲੇਗਾ, ਪਿਓਰ ਨਾਲ ਚਨੂਨ ਦਾ ਦੁਪੱਟਾ ਰਹੇਗਾ, ਹੈਵੀ ਦੁਪੱਟਾ ਰਹੇਗਾ। ਆਨੰਦ ਕਾਰਜ ਲਈ ਇਹ ਸੂਟ ਨੇ, ਸੂਟ ਆ ਜੋ ਕਿ ਆਪਾਂ ਹੈਂਡ ਵਰਕ ਦਾ ਰੈਡੀ ਕਰਵਾਇਆ ਹੋਇਆ। ਸੌਫਟ ਔਰਗੈਂਜ਼ਾ ਰਹੇਗਾ, ਨੈਕ ਤੇ ਵਰਕ ਰਹੇਗਾ, ਬੈਕ ਪਲੇਨ ਰਹੇਗੀ, ਸੰਤਾਲੀ ਦੀ ਲੈਂਥ ਰਹੇਗੀ, ਬਾਟਮ ਸੰਤੂਨ ਦੀ ਤਿੰਨ ਮੀਟਰ ਮਿਲੇਗੀ, ਦੁਪੱਟਾ ਇਸੇ ਨਾਲ ਪਿਓਰ ਸ਼ਿਫੋਨ ਦਾ ਰਹੇਗਾ। ਗਿਆਰਾਂ ਸੌ ਨੜਿੰਨਵੇਂ ਵਿੱਚ ਘਰ ਬੈਠੇ ਸੂਟ ਤੁਸੀਂ ਬਾਈ ਕਰ ਸਕਦੇ ਹੋ। ਸੌਫਟ ਕਾਟਨ ਦਾ ਸ਼ਰਟ ਰਹੇਗਾ, ਬੈਕ ਇਸ ਦੀ ਪ੍ਰਿੰਟ ਰਹੇਗੀ, ਪੰਤਾਲੀ ਇਸ ਦੀ ਲੈਂਥ ਰਹੇਗੀ, ਬਾਟਮ ਇਸ ਨਾਲ ਕਾਟਨ ਦੀ ਤਿੰਨ ਮੀਟਰ ਮਿਲੇਗੀ, ਦੁਪੱਟਾ ਕਾਟਨ ਦਾ ਪ੍ਰਿੰਟ ਵਾਲਾ ਸੱਤ ਸੌ ਨੜਿੰਨਵੇਂ ਵਿੱਚ ਬਾਈ ਕਰ ਸਕਦੇ ਹੋ। ਮੈਚਿੰਗ ਸੂਟ ਰਹਿਣਗੇ, ਪਾਰਟੀ ਵੇਅਰ।
ਸ਼ਰਟ ਐਂਡ ਬਾਟਮ ਰਹੇਗਾ। ਸ਼ਰਟ ਰਹੇਗਾ ਡੋਲਾ ਸਿਲਕ ਬਨਾਰਸੀ ਦਾ, ਬਾਟਮ ਇਸ ਦੇ ਨਾਲ ਪਿਓਰ ਕਰੇਪ ਦੀ ਰਹੇਗੀ। ਢਾਈ ਮੀਟਰ ਸ਼ਰਟ ਰਹੇਗਾ, ਢਾਈ ਮੀਟਰ ਇਸ ਦੇ ਨਾਲ ਬਾਟਮ ਰਹੇਗੀ। ਵਿਦਆਊਟ ਦੁਪੱਟਾ ਤੁਸੀਂ ਬਾਈ ਸੌ ਪੰਜਾਹ ਦੇ ਵਿੱਚ ਘਰ ਬੈਠੇ ਬਾਈ ਕਰ ਸਕਦੇ ਹੋ। ਚੈਨਲ ਤੇ ਨਵੇਂ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਣਾ। ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਿਆ, ਉਸ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।